ਕੋਈ ਦਿੱਕਤ ਆ?
ਨਾ, ਤਾਂ ਠੀਕ।
ਹੈ?
ਠੀਕ ਆ।
ਓਕੇ ਆ?
ਓਕੇ ਹੁਣ।
ਕੋਈ ਦਿੱਕਤ ਨਹੀਂ?
ਨਾ, ਹੁਣ ਠੀਕ।
ਇਹ ਮਰੀਜ਼ ਸਰੀਰ 'ਚ backpain, kneepain ਤੇ ਸ਼ੋਲਡਰ ਪੇਨ ਵਰਗੇ ਦਰਦ ਤੋਂ ਦੁਖੀ ਚੱਲ ਰਹੇ ਸੀ, ਪਰ ਜਦੋਂ ਤੋਂ ਇਹਨਾਂ ਨੇ ਬਹਾਦਰ ਬਿੱਟੂ ਤੋਂ ਇਲਾਜ ਕਰਵਾਇਆ ਹੈ, ਉਦੋਂ ਤੋਂ ਇਹਨਾਂ ਦੀਆਂ ਸਰੀਰ ਦੀਆਂ ਤਕਲੀਫਾਂ ਦੂਰ ਹੁੰਦੀਆਂ ਚਲੀਆਂ ਗਈਆਂ। ਹੁਣ ਇਹਨਾਂ ਪੇਸ਼ੈਂਟ 'ਚ ਕੋਈ ਪੰਜਾਬ ਪੁਲਿਸ ਵਿੱਚ ਮੁਲਾਜ਼ਮ ਹੈ ਤੇ ਕੋਈ ਖੁਦ ਡਾਕਟਰ ਹੈ। ਹੁਣ ਤੁਸੀਂ ਆਪ ਹੀ ਅੰਦਾਜ਼ਾ ਲਗਾ ਸਕਦੇ ਹੋ ਕਿ ਇਸ ਬੰਦੇ ਦੀ ਚਰਚਾ ਸੁਣ ਕੇ ਖੁਦ ਡਾਕਟਰ ਵੀ ਖਿੱਚੇ ਚਲੇ ਆਏ ਨੇ।
ਬਸ ਉੱਪਰ ਵਾਲਾ ਵੀ ਹੋ ਗਿਆ ਜੀ ਅੱਜ।
ਮੈਨੂੰ ਆ ਬੈਕ ਦੀ ਪ੍ਰੋਬਲਮ ਸੀਗੀ।
ਠੀਕ ਹੈ, ਕਿੰਨੀ ਦੇਰ ਤੋਂ ਇਹ ਬੈਕ ਪ੍ਰੋਬਲਮ?
ਆ, ਮੈਨੂੰ ਕਾਫੀ ਸਾਲ ਹੋ ਗਏ।
ਇਹ ਖੁਦ ਜਦੋਂ ਇਹਨਾਂ ਨੇ ਦੱਸਿਆ ਨਾ ਵੀ ਡਾਕਟਰ ਨੇ, ਸਾਨੂੰ ਵੀ ਖੁਸ਼ੀ ਹੋਈ ਵੀ ਚਲੋ ਸਾਡੇ ਹੱਥੋਂ ਭਲਾ ਹੋਣਾ ਸੀਗਾ ਹਨਾ, ਤੇ ਸਾਨੂੰ ਵੀ ਬਹੁਤ ਖੁਸ਼ੀ ਹੋਈ ਮੈਡਮ।
ਬੈਕਬੋਨ ਇਹਨਾਂ ਨੂੰ ਬਹੁਤ ਜ਼ਿਆਦਾ ਆਉਂਦੀ ਸੀ। ਇਹਨਾਂ ਨੇ ਫੜ ਫੜ ਕੇ ਵਾਸ਼ਰੂਮ ਤੱਕ ਜਾਣਾ ਇਹਨਾਂ ਨੇ, ਵਿਦਆਊਟ ਦਵਾਈ ਔਰ ਵਿਦਆਊਟ ਐਨੀ ਕੋਈ ਕੋਈ ਐਮ ਆਰ ਆਈ ਨਹੀਂ, ਕੋਈ ਟੈਸਟ ਨਹੀਂ।
ਕੋਈ
ਉਹਦੇ ਕਰਕੇ ਸਾਡਾ ਵਿਸ਼ਵਾਸ ਬਣਿਆ। ਅਸੀਂ ਫਿਰ ਮਿਸਿਸ ਨੂੰ ਲੈ ਕੇ ਇੱਥੇ ਆਏ। ਸਾਡੀ ਕੋਈ ਮੇਰੇ ਖਿਆਲ ਪੰਜ ਛੇ ਸਿਟਿੰਗਸ ਹੋ ਗਈਆਂ ਸਾਡੀਆਂ।
ਓਕੇ।
ਤੇ ਅਸੀਂ ਪੰਜ ਛੇ ਸਿਟਿੰਗਸ ਦੇ ਵਿੱਚ ਸਾਨੂੰ ਅੱਸੀ ਪਰਸੈਂਟ ਦਾ, ਸੱਤਰ ਤੋਂ ਅੱਸੀ ਪਰਸੈਂਟ ਦਾ ਸਾਨੂੰ ਆਰਾਮ ਆ ਗਿਆ।
ਇਹਨਾਂ ਦੀ ਆ ਚੂਲੇ 'ਚ ਪ੍ਰੋਬਲਮ ਸੀਗੀ ਬਾਈ ਦੇ।
ਠੀਕ ਹੈ।
ਰੈਸਟ ਮਿਲਦੀ ਨਹੀਂ, ਇਹਨਾਂ ਡਿਊਟੀ ਲੱਗੀ ਹੈ ਬਾਈ ਇਹਨਾਂ ਦੀ।
ਓਕੇ, ਬਾਈ ਜੀ ਕਿੱਥੇ ਕੰਮ ਕਰਦੇ ਨੇ?
ਇਹ ਬਾਈ ਜੀ ਅ, ਕੀ ਪੰਜਾਬ ਪੁਲਿਸ ਚੋਂ ਨੇ? ਸਬ ਇੰਸਪੈਕਟਰ ਨੇ ਮਲੇਰਕੋਟਲਾ।
ਮਲੇਰਕੋਟਲੇ।
ਸਿੱਧੇ ਹੋ ਜਾਓ, ਝੁਕੋ ਦੁਬਾਰੇ ਫਿਰ। ਕਿੰਨੀ ਕੁ ਤਕਲੀਫ ਹੋਈ ਆ ਹੁਣ? ਹੁਣ ਨਹੀਂ ਹੋਈ? ਸਰੀਰ ਢਿੱਲਾ ਛੱਡ ਦਿਓ ਬਸ।
ਇਹਨਾਂ ਮਤਲਬ ਹੌਲ ਢਿੱਲਾ ਛੱਡਦੇ ਆ।
ਸਾਹ ਕੱਢ ਦਿਓ ਮੈਡਮ। ਲਿਆ, ਹੋਰ ਤਾਂ ਨਹੀਂ ਕਿਤੇ ਦਿੱਕਤ? ਉੱਪਰ ਕਿੰਨਾ ਕਾ?
ਹਾਂ, ਉੱਤੇ ਵੀ ਹੈ।
ਉੱਪਰ ਹੈਗੀ ਸੀ, ਉਹ ਮਸਾਜ ਵਿੱਚ।
ਠੀਕ ਹੈ। ਵਾਹਿਗੁਰੂ ਸੱਚੇ ਪਾਤਸ਼ਾਹ।
ਢਿੱਲਾ ਛੱਡੋ ਜੀ।
ਸਾਹ ਕੱਢ ਦਿਓ ਬਾਹਰ।
ਢਿੱਲਾ ਛੱਡੋ ਜੀ।
ਬਸ ਉੱਪਰ ਵਾਲਾ ਵੀ ਹੋ ਗਿਆ ਜੀ ਅੱਜ।
ਗਰਦਨ ਘੁਮਾ ਦਿਓ।
ਦੂਜੀ ਸਾਈਡ ਘੁਮਾਇਆ ਜੀ ਕਰ।
ਮੈਨੂੰ ਆ ਬੈਕ ਦੀ ਪ੍ਰੋਬਲਮ ਸੀਗੀ।
ਠੀਕ ਹੈ, ਕਿੰਨੀ ਦੇਰ ਤੋਂ ਇਹ ਬੈਕ ਪ੍ਰੋਬਲਮ?
ਆ, ਮੈਨੂੰ ਕਾਫੀ ਸਾਲ ਹੋ ਗਏ।
ਕਾਫੀ ਸਾਲ ਤੋਂ। ਤੇ ਅਹ, ਤੁਹਾਨੂੰ ਅਹ, ਬਹਾਦਰ ਬਿੱਟੂ ਜੀ ਬਾਰੇ ਕਿਸ ਨੇ ਦੱਸਿਆ ਸੀਗਾ?
ਆ, ਮੇਰੀ ਸਿਸਟਰ ਇਨ ਲਾਅ ਲੱਗਦੀ ਹੈ।
ਓਕੇ ਜੀ।
ਹਾਂਜੀ, ਉਹਨਾਂ ਨੇ ਦੱਸਿਆ ਸੀਗਾ। ਉਹਨਾਂ ਨੇ ਕਾਫੀ ਪੇਸ਼ੈਂਟਸ।
ਠੀਕ ਹੈ, ਤੇ ਹੁਣ ਤੱਕ ਕਿੰਨਾ ਕੁ ਫਰਕ ਲੱਗਿਆ ਤੁਹਾਨੂੰ?
ਹੁਣ ਕਾਫੀ ਫਰਕ ਹੈ।
ਕਿੰਨੇ ਪਰਸੈਂਟ ਫਰਕ ਹੈ?
ਆ, ਹਾਂਜੀ।
ਕੋਈ ਇਹਨਾਂ ਨੇ ਜਿਵੇਂ ਐਮ ਆਰ I, X-ray ਕੁਛ ਦੱਸਿਆ ਹੋਵੇ?
ਨਹੀਂ ਨਹੀਂ ਕੁਛ ਨਹੀਂ।
ਜਾਂ ਕੋਈ ਦਵਾਈ ਵਗੈਰਾ?
ਨਹੀਂ ਨਹੀਂ ਕੋਈ ਨਹੀਂ। ਸਗੋਂ ਮੈਂ ਪੇਨ ਕਿਲਰਸ ਖਾਂਦੀ ਸੀ ਦੋ ਤੋਂ, ਉਹਦਾ ਉਹ ਵੀ ਮੇਰੀ ਛੁੱਟ ਗਈਆਂ ਹੁਣ।
ਇਹ ਖੁਦ ਡਾਕਟਰ ਨੇ ਜਿਹੜੀ ਮੇਨ
ਹੈ।
ਹਾਂਜੀ।
ਇਹ ਇਹ ਖੁਦ ਜਦੋਂ ਇਹਨਾਂ ਨੇ ਦੱਸਿਆ ਨਾ ਵੀ ਡਾਕਟਰ ਨੇ, ਸਾਨੂੰ ਵੀ ਖੁਸ਼ੀ ਹੋਈ
ਜੀ।
ਸਾਨੂੰ ਵੀ ਖੁਸ਼ੀ ਹੋਈ
ਵੀ ਚਲੋ ਸਾਡੇ ਹੱਥੋਂ ਭਲਾ ਹੋਣਾ ਸੀਗਾ ਹਨਾ, ਤੇ ਸਾਨੂੰ ਵੀ ਬਹੁਤ ਖੁਸ਼ੀ ਹੋਈ ਮੈਡਮ ਵੀ ਇਹਨਾਂ ਦੀ ਜਾਣੀ ਕਿ ਹਾਲਤ।
ਜੀ।
ਭਾਈ ਸਾਹਿਬ ਨੂੰ ਪੁੱਛੋ, ਇਹਨਾਂ ਨੂੰ ਤੁਸੀਂ ਦੱਸੋ ਜੀ ਕਿੰਨਾ।
ਬਹੁਤ ਮਾੜੀ ਹਾਲਤ
ਆਪਰੇਸ਼ਨ ਕਰਾਇਆ ਸੀ ਫੋਰਟਿਸ ਤੋਂ, ਲੇਕਿਨ ਉਹ ਲੇਟ ਹੋਣ ਕਰਕੇ ਸਾਰਾ ਜਿਹੜਾ ਅ, ਜ਼ੋਰ ਹੈ ਉਹ ਪਿੱਛੇ ਲੱਕ ਤੇ ਆ ਗਿਆ ਤੇ ਬੈਕਬੋਨ ਇਹਨਾਂ ਨੂੰ ਬਹੁਤ ਜ਼ਿਆਦਾ ਆਉਂਦੀ ਸੀ।
ਜੀ। ਓਕੇ।
ਮਤਲਬ ਇਹਨਾਂ ਨੇ ਫੜ ਫੜ ਕੇ ਵਾਸ਼ਰੂਮ ਤੱਕ ਜਾਣਾ ਇਹਨਾਂ ਨੇ, ਅ, ਦੀਵਾਰਾਂ ਫੜ ਫੜ ਕੇ।
ਜੀ। ਜੀ।
ਤਾਂ ਸਿਰਫ ਮੇਰੀ ਸਿਸਟਰ ਹੈਗੀ ਹੈ ਇੱਥੇ ਪਟਿਆਲਾ, ਭਾਈ ਸਾਹਿਬ ਕੋਲ ਪਹਿਲਾਂ ਵੀ ਦੋ ਤਿੰਨ ਪੇਸ਼ੈਂਟਸ ਹੋਰ ਸਾਡੇ ਰਿਸ਼ਤੇਦਾਰ ਆਏ, ਉਹਨਾਂ ਨੇ ਸਾਨੂੰ ਸੁਜੈਸਟ ਕੀਤਾ ਕਿ ਬਹੁਤ ਵਧੀਆ ਟ੍ਰੀਟਮੈਂਟ ਹੁੰਦਾ ਹੈਗਾ, ਵਿਦਆਊਟ ਦਵਾਈ ਔਰ ਵਿਦਆਊਟ ਐਨੀ ਕੋਈ ਕੋਈ
ਜੀ। ਜੀ। ਜੀ।
ਕੋਈ ਐਮ ਆਰ I, ਕੋਈ
ਐਮ ਆਰ ਆਈ ਨਹੀਂ, ਕੋਈ ਟੈਸਟ ਨਹੀਂ। ਤੇ ਉਹਦੇ ਕਰਕੇ ਸਾਡਾ ਵਿਸ਼ਵਾਸ ਬਣਿਆ।
ਜੀ।
ਅਸੀਂ ਫਿਰ ਮਿਸਿਸ ਨੂੰ ਲੈ ਕੇ ਇੱਥੇ ਆਏ। ਸਾਡੀ ਕੋਈ ਮੇਰੇ ਖਿਆਲ ਪੰਜ ਛੇ ਸਿਟਿੰਗਸ ਹੋ ਗਈਆਂ ਸਾਡੀਆਂ, ਤੇ ਅਸੀਂ ਪੰਜ ਛੇ ਸਿਟਿੰਗਸ ਦੇ ਵਿੱਚ ਸਾਨੂੰ ਅੱਸੀ ਪਰਸੈਂਟ ਦਾ, ਸੱਤਰ ਤੋਂ ਅੱਸੀ ਪਰਸੈਂਟ ਦਾ ਸਾਨੂੰ ਆਰਾਮ ਆ ਗਿਆ ਹੈਗਾ।
ਓਕੇ। ਜੀ।
ਇਹਨੂੰ ਅਸੀਂ ਕੰਟੀਨਿਊ ਕਰਾਂਗੇ ਕਿਉਂਕਿ ਸਾਨੂੰ ਲੱਗਦਾ ਕਿ ਇਹ ਜਿਹੜੀ ਜੜ ਤੋਂ ਹੀ ਇਹ ਕੰਪਲੀਟ ਇਹਨਾਂ ਨੂੰ ਜਦੋਂ ਤੱਕ ਹੋ ਨਹੀਂ ਜਾਂਦਾ, ਇੱਕ ਦੋ ਸਿਟਿੰਗਸ ਹੋਰ ਅਗਰ ਦੇਣੀ ਪਏ ਤਾਂ ਅਸੀਂ ਕਰਾਂਗੇ।
ਜੀ। ਜੀ, ਬਿਲਕੁਲ। ਬਿੱਟੂ ਜੀ, ਕਿੰਨੇ ਟਾਈਮ ਤੋਂ ਤੁਸੀਂ ਜਿਹੜੇ ਤੁਸੀਂ ਲੋਕਾਂ ਦੀ ਸੇਵਾ ਕਰ ਰਹੇ ਹੋ? ਅਸੀਂ ਇਸ ਨੂੰ ਸੇਵਾ ਹੀ ਕਹਾਂਗੇ ਕਿਉਂਕਿ ਜਦੋਂ ਤੋਂ ਅਸੀਂ ਆਏ ਹਾਂ ਉਰੇ ਦੇਖ ਰਹੇ ਹਾਂ ਤੇ ਜਿੰਨੇ ਵੀ ਲੋਕੀ ਆਏ ਨੇ ਤੁਹਾਡੇ ਕੋਲ ਤੇ ਜਾਂਦੇ ਜਾਂਦੇ ਤੁਹਾਡੀ ਸਿਫਤ ਹੀ ਕਰਕੇ ਗਏ ਨੇ ਕਿ ਬਈ ਅਸੀਂ ਇੱਕ ਵਾਰ ਜਦ ਆਏ ਹਾਂ ਜਾਂ ਦੋ ਵਾਰ ਆਏ ਹਾਂ, ਤੁਹਾਡੀ ਸਿਟਿੰਗ ਹੋਈ ਹੈ ਤਾਂ ਉਸ ਤੋਂ ਬਾਅਦ ਸਾਨੂੰ ਤਕਲੀਫ ਨਹੀਂ ਹੋਈ।
ਸਰੀਰ ਢਿੱਲਾ ਛੱਡ ਦਿਓ ਜੀ। ਠੀਕ ਹੈ ਜੀ, ਬਸ। ਗੱਲ ਇਹ ਹੁੰਦੀ ਹੈ ਵੀ ਕਈਆਂ ਦੀ ਪ੍ਰੋਬਲਮ ਕਾਫੀ ਚਿਰਾਂ ਦੀ ਹੁੰਦੀ ਹੈ ਨਾ, ਕਿਸੇ ਦੀ ਵੀਹ ਸਾਲ ਦੀ ਹੋਵੇ, ਕਿਸੇ ਦੀ ਦਸ ਸਾਲ ਦੀ ਹੋਵੇ, ਉਹਨੂੰ ਫਿਰ ਥੋੜ੍ਹਾ ਟਾਈਮ ਤਾਂ ਲੱਗਦਾ ਹੀ ਹੈ ਨਾ।
ਜੀ।
ਬਾਕੀ ਇਹ ਵੀ ਜਦੋਂ ਬੰਦੇ ਠੀਕ ਹੁੰਦੇ ਨੇ, ਉਹ ਆਪਣੇ ਆਪ ਹੀ ਤੁਸੀਂ ਦੇਖ ਹੀ ਲਿਆ ਵੀ ਆਸ਼ੀਰਵਾਦ ਦੇ ਕੇ ਜਾਂਦੇ ਨੇ ਵੀ ਚਲੋ ਲੋਕਾਂ ਦਾ ਭਲਾ ਕਰ ਰਹੇ ਹੋ।
ਜੀ। ਜੀ।
ਠੀਕ ਹੈ, ਤੇ ਬਾਕੀ ਦਾ ਪਰਮਾਤਮਾ ਕਰਨ ਵਾਲਾ, ਸਾਡਾ ਇੱਕ ਤਾਂ ਜਰੀਆ ਹੈ ਅਸੀਂ, ਠੀਕ ਹੈ।
ਜੀ। ਜੀ। ਤੇ
ਕਿਉਂਕਿ ਅਸੀਂ ਇਹ ਹੈ ਵੀ ਕਿਸੇ ਨੂੰ ਨਾ ਤਾਂ ਚੱਕਰ 'ਚ ਪਾਉਂਦੇ ਹਾਂ, ਕਿਸੇ ਨੂੰ ਵੀ ਐਮ ਆਰ I ਲਿਆ ਜੀ ਕਰਾ ਕੇ, ਕੋਈ ਐਕਸਰਾ ਲਿਆ ਜੀ, ਨਾ ਕਿਸੇ ਨੂੰ ਮੈਡੀਸਨ ਦਿੰਦੇ ਹਾਂ।
ਜੀ।
ਤੇ ਜਿੰਨੇ ਕੁ ਦੀ ਐਮ ਆਰ I ਹੋਣੀ, ਉਨੇ ਕੁ 'ਚ ਬੰਦਾ ਠੀਕ ਹੋ ਜਾਂਦਾ।
ਹਾਂ।
ਠੀਕ ਹੈ ਨਾ ਜੀ?
ਜੀ। ਤੇ ਇੱਕ ਮੇਰੇ ਮਨ 'ਚ ਹੋਰ ਸਵਾਲ ਆ ਰਿਹਾ ਸੀਗਾ ਬਿੱਟੂ ਜੀ ਕਿ ਜੇਕਰ ਕੋਈ ਅ, ਲਾਚਾਰ ਹੈ, ਹਨਾ, ਕਿ ਅਗਲਾ ਕਹਿੰਦਾ ਕਿ ਯਾਰ ਮੈਂ ਮੇਰੇ ਇੱਕ ਜਿੰਨੇ ਪੈਸੇ 'ਚ ਜੋ ਵੀ ਹੁੰਦਾ ਖਰਚਾ ਕਿ ਮੇਰੇ ਤੋਂ ਆਹ ਚੀਜ਼ ਨਹੀਂ ਹੁੰਦਾ, ਤਾਂ ਉਸ ਵਾਸਤੇ ਤੁਹਾਡਾ ਕੀ ਯੋਗਦਾਨ ਰਹਿੰਦਾ?
ਤੇ ਹਾਂਜੀ ਹਾਂਜੀ, ਬੋਲੋ। ਹਾਂਜੀ ਹਾਂਜੀ, ਠੀਕ ਹੈ। ਅਸੀਂ ਇਹ ਵੀ ਜੇ ਕੋਈ ਬੰਦਾ ਕੋਈ ਨਹੀਂ ਇੱਦਾਂ ਦਾ ਹੈਗਾ ਹਨਾ, ਅਸੀਂ ਉਹਦਾ ਫ੍ਰੀ ਵੀ ਇਲਾਜ ਕਰਦੇ ਹਾਂ।
ਜੀ। ਜੀ।
ਕਈਆਂ ਨੂੰ ਅਸੀਂ ਪੱਲਿਓਂ ਕਿਰਾਇਆ ਵੀ ਦੇ ਦਿੰਦੇ ਹਾਂ ਵੀ ਆ ਜਾਓ ਸਾਡੇ ਕੋਲ, ਠੀਕ ਹੈ, ਕੋਈ ਦਿੱਕਤ ਨਹੀਂ ਹੈਗੀ।
ਜੀ। ਜੀ।
ਪਰ ਹੁਣ ਇਹ ਹੈ ਵੀ ਸਾਰਾ ਸਟਾਫ ਆ, ਤੁਸੀਂ ਦੇਖ ਹੀ ਲਿਆ, ਠੀਕ ਹੈ, ਖਰਚੇ ਨੇ ਆਪਣੇ, ਤੇ ਇਸ ਕਰਕੇ ਵੀ ਅਸੀਂ ਉਹ ਨਹੀਂ ਐਮ ਆਰ I ਦਾ ਚੱਕਰ 'ਚ ਨਹੀਂ ਪਾਉਂਦੇ ਹੈਗੇ ਵੀ ਉਹ ਕਮਿਸ਼ਨ ਆ ਰਿਹਾ ਵੀ ਜਿਹੜਾ ਉਹ, ਅਸੀਂ ਇਹ ਕੰਮ ਨਹੀਂ ਕਰਦੇ ਹੈਗੇ।
ਜੀ। ਜੀ। ਇਹ ਤੁਸੀਂ ਉਰੇ ਪਟਿਆਲੇ ਹੀ ਦੇਖਦੇ ਹੋ ਜਾਂ ਇਸ ਤੋਂ ਇਲਾਵਾ ਹੋਰ ਕਿਤੇ ਵੀ ਆਪਣਾ ਹੈਗਾ?
ਨਹੀਂ, ਸਾਡਾ ਦੋ ਦਿਨ ਇੱਥੇ ਹੁੰਦਾ ਪਟਿਆਲੇ, ਐਤਵਾਰ ਤੇ ਬੁੱਧਵਾਰ, ਤੇ ਮੰਗਲਵਾਰ ਤੇ ਸ਼ਨੀਵਾਰ ਭਵਾਨੀਗੜ੍ਹ ਦੇ ਕੋਲ ਆ ਭੱਟੀਵਾਲ ਕਲਾਂ ਪਿੰਡ, ਤੇ ਉੱਥੇ ਨਹਿਰ ਤੇ ਗੁਰਦੁਆਰਾ ਸਾਹਿਬ ਬਣਿਆ, ਉੱਥੇ ਹੁੰਦੇ ਆ।
ਜੀ। ਜੀ। ਠੀਕ ਹੈ।
ਠੀਕ ਹੈ
ਠੀਕ ਹੈ।
ਵੀਰ, ਆਹ ਪਾ ਇੱਕ ਵਾਰੀ ਬਾਈ ਜੀ, ਸਰੀਰ ਢਿੱਲਾ ਛੱਡ ਦਿਓ। ਹਾਂ, ਢਿੱਲਾ ਜੀ ਪਿਆ ਵੈਸੇ, ਇੱਕ ਵਾਰੀ ਫਿਰ ਵੀ ਚੈੱਕ ਕਰ ਲਈਏ।
ਸਾਹ ਕੱਢਿਓ ਬਾਹਰ ਬਾਈ।
ਢਿੱਲਾ ਰੱਖਿਓ ਜੀ,
ਸਾਹ ਇੱਕ ਵਾਰੀ ਹੋਰ ਸਾਹ ਕੱਢਿਓ ਬਾਹਰ।
ਢਿੱਲਾ ਰੱਖਿਓ, ਸਾਹ ਛੱਡ ਦਿਆ ਕਰੋ ਬਸ, ਸਾਹ ਛੱਡੀ ਚੱਲੋ,
ਸਾਹ ਬਾਈ ਜੀ, ਸਰੀਰ ਢਿੱਲਾ ਛੱਡ ਦਿਓ, ਸਾਹ ਛੱਡੋ ਨਾ, ਬਸ ਹਲਕਾ ਰਹਿ ਗਿਆ ਬਸ।
ਸਾਹ ਛੱਡ ਦਿਆ ਕਰੋ ਭਾਜੀ, ਹਿੱਲਿਓ ਨਾ।
ਵੀ ਤੁਹਾਡੀ ਡਿਊਟੀ ਮਲੇਰਕੋਟਲੇ ਹੈ?
ਮਲੇਰਕੋਟਲੇ।
ਅੱਛਾ, ਥਾਣੇ 'ਚ ਹੈ ਕਿ ਜਾਂ
ਹਾਂਜੀ, ਮੈਂ ਥਾਣੇ, ਵੂਮਨ ਥਾਣੇ, ਵੂਮਨ ਥਾਣੇ।
ਹੈ? ਅੱਛਾ, ਵੂਮੈਨ ਚੋਂ, ਠੀਕ ਹੈ ਠੀਕ ਹੈ ਠੀਕ ਹੈ।
ਹਾਂਜੀ ਹਾਂਜੀ।
ਲਓ ਬਾਈ ਜੀ, ਸਾਈਡ ਲਾ ਕੇ ਉੱਠੋ, ਦੇਖੋ ਚੱਲ ਕੇ ਹੁਣ, ਠੀਕ ਹੈ।
ਉਦੋਂ ਬਿਲਕੁਲ ਠੀਕ ਹੋ ਗਿਆ ਸੀਗਾ, ਫਿਰ ਵਿੱਚ ਰੈਸਟ ਰੁਸਟ ਨਹੀਂ ਨਾ ਮਿਲੀ, ਡਿਊਟੀ ਮੈਂ ਵੂਮਨ ਥਾਣੇ ਲੇਡੀ ਜਿਹੜੇ ਕੇਸ ਹੁੰਦੇ ਨੇ ਜ਼ਿਆਦਾਤਰ
ਉਹ ਫਿਰ ਕਿਹੜੇ ਕਿਹੜੇ ਥਾਣੇ 'ਚ ਡਿਊਟੀ ਤੁਹਾਡੀ? Okay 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 okay. ਫਿਰ ਡੇਲੀ ਅਪ ਡਾਊਨ?
ਡੇਲੀ ਆਪਣਾ ਸਵੇਰੇ ਜਾਂ
ਦੇਖੋ ਝੁੱਕ ਕੇ ਦੇਖੋ ਹੁਣ ਬਾਈ, ਇੱਥੇ ਰੁਕਿਓ।
ਇਹਨਾਂ ਨੂੰ ਕਿਆ ਚੀਜ਼ ਦੀ ਤਕਲੀਫ ਸੀਗੀ ਬਿੱਟੂ ਜੀ?
ਇਹਨਾਂ ਦੀ ਆ ਚੂਲੇ 'ਚ ਪ੍ਰੋਬਲਮ ਸੀਗੀ ਬਾਈ ਤੇ ਰੈਸਟ ਮਿਲਦੀ ਨਹੀਂ, ਇਹਨਾਂ ਡਿਊਟੀ ਲੱਗੀ ਹੈ ਬਾਈ ਇਹਨਾਂ ਦੀ।
ਠੀਕ ਹੈ। ਓਕੇ, ਬਾਈ ਜੀ ਕਿੱਥੇ ਕੰਮ ਕਰਦੇ ਨੇ?
ਇਹ ਬਾਈ ਜੀ ਕੀ ਪੰਜਾਬ ਪੁਲਿਸ ਚੋਂ ਨੇ?
ਹਾਂਜੀ, ਪੰਜਾਬ ਪੁਲਿਸ ਸਬ ਇੰਸਪੈਕਟਰ ਹਾਂ ਜੀ, ਮਲੇਰਕੋਟਲਾ।
ਸਬ ਇੰਸਪੈਕਟਰ ਨੇ ਮਲੇਰਕੋਟਲੇ।
ਅੱਛਾ, ਮਲੇਰਕੋਟਲੇ।
ਤੁਹਾਡੇ ਮਲੇਰਕੋਟਲੇ ਨਾਇਤ ਖਾਨ ਵੀ ਸੀ ਇੱਕ,
ਹਾਂਜੀ ਹਾਂਜੀ।
ਉਹ ਵੀ ਅਸੀਂ ਠੀਕ ਪ੍ਰੋਬਲਮ ਸੀ ਇਹਨਾਂ ਦੀ ਕਾਫੀ ਚਿਰਾਂ ਦੀ।
ਉਹਨਾਂ ਦੇ ਸਰਵਾਈਕਲ ਦੀ ਪ੍ਰੋਬਲਮ ਸੀ ਨਾ,
ਓਕੇ।
ਉਹ ਵੀ ਚੱਕਰ ਖਾ ਕੇ ਡਿੱਗ ਪੈਂਦੇ ਸੀ।
ਹਾਂ, ਖੜੇ ਹੋਏ ਹੋ ਬਾਈ, ਝੁਕੇ ਹੋਣਾ। ਕਿੰਨੀ ਕੁ ਤਕਲੀਫ ਹੋਈ ਆ ਹੁਣ?
ਨਾ, ਹੁਣ ਤਾਂ ਬਹੁਤ ਘੱਟ ਗਈ, ਬਹੁਤ ਨੋਰਮਲ ਰਹੀ।
ਨਹੀਂ ਆਈ? ਸਿੱਧੇ ਹੋ ਜਾਓ, ਝੁਕੋ ਦੁਬਾਰੇ ਫਿਰ। ਕਿੰਨੀ ਕੁ ਤਕਲੀਫ ਹੋਈ ਆ ਹੁਣ?
ਹੁਣ ਨਹੀਂ।
ਹੁਣ ਨਹੀਂ ਹੋਈ? ਲਓ ਸਿੱਧੇ ਹੋ ਜਾਓ ਬਾਈ।
ਮੇਰਾ ਜਗਜੀਤ ਸਿੰਘ।
ਤੇ ਤੁਸੀਂ ਅਹ, ਕੀ ਅਹ, ਕੀ ਕੰਮ ਕਰਦੇ ਹੋ ਤੇ ਕਦੋਂ ਤੋਂ ਤੁਸੀਂ ਉਰੇ ਬਿੱਟੂ ਜੀ ਕੋਲ ਆਉਣਾ ਸ਼ੁਰੂ ਕਰ ਦਿੱਤਾ ਹੈ?
ਮੈਂ ਤਾਂ ਵੈਸੇ ਸਬ ਇੰਸਪੈਕਟਰ ਹਾਂ ਜਗਜੀਤ ਸਿੰਘ, ਮਲੇਰਕੋਟਲੇ ਦੇ ਵੂਮੈਨ ਥਾਣੇ ਡਿਊਟੀ ਕਰਦਾ।
ਠੀਕ ਹੈ। ਠੀਕ ਹੈ, ਤੇ ਉਹਦਾ ਤੁਹਾਨੂੰ ਕਿਵੇਂ ਪਤਾ ਚੱਲਿਆ ਬਿੱਟੂ ਜੀ ਦਾ ਕਿ ਬਈ?
ਨਹੀਂ, ਅਸੀਂ ਆਲਰੇਡੀ ਪਟਿਆਲੇ ਤੋਂ ਬਿਲੋਂਗ ਕਰਦੇ ਹਾਂ, ਇਲੈਕਸ਼ਨ ਕਰਕੇ ਅਸੀਂ ਉੱਥੇ ਗਏ ਹੋਏ ਹਾਂ ਡਿਊਟੀ ਵਾਸਤੇ।
ਠੀਕ ਹੈ।
ਹਾਂ, ਵੈਸੇ ਸਾਨੂੰ ਪਹਿਲਾਂ ਤੋਂ ਪਤਾ ਸੀਗਾ ਇੱਥੇ।
ਠੀਕ ਹੈ, ਤੇ ਕੀ ਤਕਲੀਫ ਸੀ ਤੁਹਾਡੀ?
ਮੇਰੇ ਤਾਂ ਇੱਥੋਂ ਆਹ ਚੂਲੇ ਤੋਂ ਦੋਨਾਂ ਲੱਤਾਂ ਦੇ ਵਿੱਚ ਥੱਲੇ ਪੇਨ ਜਾਂਦਾ ਸੀਗਾ, ਦਰਦ।
ਜੀ।
ਇਹ ਘੱਟੋ ਘੱਟ ਚਾਰ ਸਾਲ ਤੋਂ ਚੱਲਦਾ ਆ ਰਿਹਾ ਸੀ।
ਠੀਕ ਹੈ।
ਕਾਫੀ ਡਾਕਟਰਾਂ ਤੋਂ ਦਵਾਈ ਦਵਾਈ ਵੀ ਲਈ ਆ, ਲੇਕਿਨ ਉਹ ਦਵਾਈ ਜੋ ਪੇਨ ਕਿਲਰ ਦੇ ਦਿੰਦੇ, ਜਿਵੇਂ ਗੋਲੀਆਂ ਖਾ ਲਈਆਂ ਠੀਕ ਹੋ ਗਏ, ਬਸ ਫਿਰ ਕੁਛ ਚਿਰ ਬਾਅਦ ਫਿਰ ਉਸ ਤਰ੍ਹਾਂ ਹੀ।
ਓਕੇ। ਜੀ। ਠੀਕ ਹੈ, ਤੇ ਇਹਨਾਂ ਦੇ ਕਿੰਨੀ ਸਿਟਿੰਗ 'ਚ ਤੁਹਾਡਾ ਆਰਾਮ ਆ ਜਾਂਦਾ, ਇੱਕ ਸਿਟਿੰਗ 'ਚ, ਦੋ ਸਿਟਿੰਗ 'ਚ?
ਹੁਣ ਇਹ ਨਹੀਂ, ਇਹਨਾਂ ਕੋਲ ਮੈਂ ਪਹਿਲਾਂ ਦੋ ਸੀਟਿੰਗ ਹੀ ਕਰਾਈ ਗਿਆ ਸੀ, ਮੈਂ ਬਿਲਕੁਲ ਦਰਦ ਦੁਰਦ ਹਟ ਗਿਆ ਸੀਗਾ ਮੇਰੇ।
ਜੀ।
ਫਿਰ ਕੋਈ ਡਿਊਟੀ ਡਾਟੀ ਜ਼ਿਆਦਾ ਪੈ ਗਈ, ਵਿੱਚ ਰੈਸਟ ਰੈਸਟ ਨਹੀਂ ਮਿਲੀ।
ਕੁਛ ਡਿਊਟੀ ਜ਼ਿਆਦਾ।
ਜੀ।
ਰੈਸਟ ਨਾ ਮਿਲਣ ਕਰਕੇ ਉਹ ਦੁਬਾਰਾ ਫਿਰ ਪ੍ਰੋਬਲਮ ਆ ਗਈ।
ਠੀਕ।
ਲਓ ਬਾਈ ਜੀ, ਦੇਖੋ ਝੁੱਕ ਕੇ ਦੇਖੋ।
ਕੋਈ ਦਿੱਕਤ ਆ?
ਨਾ, ਹੁਣ ਤਾਂ ਠੀਕ।
ਹੈ?
ਠੀਕ ਆ ਹੁਣ ਤਾਂ।
ਓਕੇ ਆ?
ਓਕੇ ਹੁਣ ਤਾਂ।
ਕੋਈ ਦਿੱਕਤ ਨਹੀਂ?
ਨਾ, ਹੁਣ ਠੀਕ।
ਲੇਟੋ ਫਿਰ। ਹਾਂਜੀ।
ਸੰਡੇ ਨੂੰ ਬਿੱਟੂ ਤੁਹਾਡਾ ਕੀ ਟਾਈਮਿੰਗ ਰਹਿੰਦਾ ਉਰੇ ਪਟਿਆਲੇ ਤੇ, ਥੋੜਾ ਪਤਾ ਦੱਸ ਦਿਓ।
ਟਾਈਮਿੰਗ ਹੁੰਦੀ ਆ ਸਵੇਰੇ ਨੌਂ ਤੋਂ ਇੱਕ ਵਜੇ ਤੱਕ, ਤਿੰਨ ਤੋਂ ਛੇ ਵਜੇ ਤੱਕ। ਠੀਕ ਹੈ।
ਠੀਕ ਹੈ, ਤੇ ਪਟਿਆਲੇ ਦਾ ਤੁਹਾਡਾ ਕੀ ਪਤਾ ਹੈਗਾ?
ਇਹ ਅਰਬਨ ਸਟੇਟ ਫੇਜ਼ ਟੂ ਦੇ ਵਿੱਚ ਹੈ। ਬਾਕੀ ਅਠਾਨਵੇਂ ਇੱਕ ਸੌ ਚਾਲੀ ਛਿਹੱਤਰ ਅੱਠ ਸਤੱਤਰ ਮੇਰਾ ਨੰਬਰ ਹੈ।
ਠੀਕ ਹੈ, ਬਾਕੀ ਅ, ਜਿਹੜਾ ਨੰਬਰ ਹੈਗਾ ਇਸ ਦੇ ਵਿੱਚ ਸਾਡੇ ਵੀਡੀਓ ਵਿੱਚ ਤੁਸੀਂ ਦੇਖ ਹੀ ਰਹੇ ਹੋਵੋਗੇ, ਉਸ ਦੇ ਵਿੱਚ ਅਸੀਂ ਨੰਬਰ ਚਲਾ ਰਹੇ।
ਤੇ ਹਾਂਜੀ, ਬਾਕੀ
ਬਾਕੀ ਜਿਹੜੇ ਕੋਈ ਵੀ ਮਰੀਜ਼ ਨੇ ਹਨਾ, ਤੇ ਜਿਨ੍ਹਾਂ ਨੂੰ ਕਿਸ ਤਰ੍ਹਾਂ ਵੀ ਕੋਈ ਤਕਲੀਫ ਹੈ ਮੋਢਿਆਂ ਦੀ, ਗੋਡਿਆਂ ਦੀ, ਗਰਦਨ ਦੀ, ਸਰਵਾਈਕਲ ਦੀ, ਪੇਟ ਦੀ ਦਰਦ ਦੀ, ਤਾਂ ਉਹ ਤੁਹਾਨੂੰ ਆ ਕੇ ਕੰਟੈਕਟ ਕਰ ਸਕਦੇ ਨੇ ਤੁਹਾਡੇ ਨੰਬਰ ਤੇ।
ਜੀ ਹਾਂਜੀ, ਸਾਡੇ ਦੋ ਨੰਬਰ ਨੇ। ਦੂਸਰਾ ਨੰਬਰ ਗੁਰਮੀਤ ਬੋਲੇ ਕਿੰਨਾ?
Nine eight nine eight one four one double five four double seven.
ਹਾਂਜੀ,
ਠੀਕ ਹੈ
ਸਾਡੇ ਦੋ ਨੰਬਰ ਨੇ, ਇਹ ਚੱਲਦੇ ਨੇ, ਠੀਕ ਹੈ। ਇੱਥੇ WhatsApp ਚੱਲਦਾ ਤੇ YouTube ਤੇ ਆਪਣਾ ਚੈਨਲ ਆ Bahadur Bittu Joint Expert ਦੇ ਨਾਂ ਤੇ, ਠੀਕ ਹੈ।
ਜੀ।
ਕਈ ਸੀਰੀਅਸ ਕੇਸ ਉਹਨਾਂ ਨੇ ਵੀਡੀਓ ਕਰਕੇ ਅਸੀਂ ਪਾਉਂਦੇ ਆ।